ਤਾਂ ਪਿੰਡ ਦੇ ਵਾਸੀਆਂ ਦਾ ਨਗਰ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਸਰਪੰਚ ਬਣ ਕੇ ਵਿਕਾਸ ਕਰਾਂਗੇ ਤੇ ਲੋਕਾਂ ਨੇ ਸਾਰਿਆਂ ਨੇ ਸਹਿਮਤੀ ਦਿੱਤੀ ਆ ਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਜੀ ਦੀ ਨਾਮ ਜਣਾ ਚੁਣੇ ਜੀ ਦੀ ਨਾਮ ਤੋਂ ਪਹਿਲਾਂ ਵਾਗੁਰਜੀ ਦਾ ਖਾਲਸਾ ਵਾਗੁਰਜੀ ਦੀ ਫਤਿਹ ਮਾ ਸੱਚਾ ਸਿੰਘ ਜੀ ਪਿੰਡ ਪੰਜਗਰਾ ਨਿਜਰਾ ਮੈਨੂੰ ਪੰਚਾਇਤ ਮੈਂਬਰ ਚੁਣਿਆ ਗਿਆ ਆ ਤੇ ਜੋ ਵੀ ਸਰਪੰਚ ਸਾਹਿਬ ਦੇ ਨਾਲ ਸਾਥ ਦੇ ਰਹੇ ਅਸੀਂ ਜਿੱਥੇ ਵੀ ਸਰਪੰਚ ਸਾਹਿਬ ਕੋਖੀ ਖੜੇ ਨਾਲ ਆ ਫਾਰੇ ਮੈਂਬਰਾਂ ਦਾ ਸਮਰਥ ਤੇ ਜੋ ਵੀ ਸਹੂਲਤਾ ਸਰਕਾਰ ਦੇ ਰਹੀ ਹੈ ਉਹ ਸਹੂਲਤਾ ਜਰੂਰ ਲਵਾਂਗੇ ਅਸੀਂ ਤੇ ਸਰਕਾਰ ਦਾ ਮੰਤਰੀ ਸਾਹਿਬ ਜੀ ਦਾ ਹੋਰ ਸਭ ਪੰਚਾਇਤ ਮੈਂਬਰ ਦਾ ਸਭ ਧੰਨਵਾਦ ਬਹੁਤ ਬਹੁਤ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨ ਆਇਆ ਤੇ ਅੱਜ ਮੈਂਬਰ ਬਣਿਆ ਕੀ ਕਹਿਣਾ ਚਾਹੀਦਾ ਮੈਂ ਹਬੇ ਸਿੰਘ ਹੈ ਜੀ ਪਿੰਡ ਪੰਜਗਰਾ ਨਿਜਰਾ ਸਿੱਧੇ ਨਾਲਾ ਦਿੱਖੇ ਰਮਸਾਰਾ ਜੀ ਅੱਜ ਸਭ ਸੰਪਤੀ ਨਾਲ ਸੰਪਤੀ ਨਾਲ ਪਿੰਡ ਦੀ ਪਟਿਆਰ ਬਣੀ ਆ ਜੀ ਸਾਡੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜੀ ਜਿੰਨਾ ਸਾਡੇ ਤੇ ਪਾ ਕਲੀਨ ਕਰਕੇ ਸਾਨੂੰ ਮੈਂਬਰ ਸਰਪੰਚ ਬਣਾਤਾ ਜੀ ਅਸੀਂ ਜਿੰਨਾ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰਾਂਗੇ ਪਿੰਡ ਵਾਸਤੇ ਜੋ ਵੀ ਕੰਮ ਹੋ ਸਕਦਾ ਵੱਧ ਤੋਂ ਵੱਧ ਕਰਾਂਗੇ ਜੀ ਜਿੰਨੀ ਮਿਹਨਤ ਸਾਡੇ ਕੋਲ ਹੋ ਸਕਿਆ ਵੱਧ ਤੋਂ ਵੱਧ ਅਸੀਂ ਆਪਾਂ ਹੀ ਨਾ ਕੰਮ ਕਰਾਂਗੇ ਸਰਕਾਰ ਦਾ ਬੜਾ ਵਧੀਆ ਜੀ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਜੀ ਸਰਕਾਰ ਦਾ ਬੜਾ ਵਧੀਆ ਸਹਿਯੋਗ ਹੈ ਜਿਸ ਸਰਕਾਰ ਦੇ ਸਹਿਯੋਗ ਨਾਲ ਹੀ ਸਾਰੇ ਕੰਮ ਹੋਣਦੇ ਆ ਜੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਜੀ ਬਹੁਤ ਵਧੀਆ ਕੀਤਾ ਜੀ ਪਿੰਡਾਂ ਨੂੰ ਕੀ ਪੀਰ ਕਰਨੀ ਚਾਹੁੰਦੇ ਤੇ ਪਿੰਡਾਂ ਨੂੰ ਪੀਰ ਦਾ ਵੀ ਰਲ ਮਿਲ ਕੇ ਸਾਰੇ ਇਕੱਠੇ ਹੋਵੋ ਤੇ ਆਪਾਂ ਰਲ ਮਿਲ ਕੇ ਸਾਰੇ ਜਣੇ ਮੁਕਾਬ ਕਰੀਏ ਆਪਾਂ ਮੈਂਬਰ ਨਹੀਂ ਸਾਰਾ ਪਿੰਡੀ ਸਭ ਪੈਂਚਾਇਤ ਸਾਰਾ ਪਿੰਡੀ ਮੈਂਬਰ ਆ ਆਪਾਂ ਰਲ ਮਿਲ ਕੇ ਸਾਰੇ ਆਪਾਂ ਰਲ ਕੇ ਸਾਰੇ ਇਕੱਠੇ ਹੋ ਕੇ ਕੰਮ ਕਰੀਏ ਜੋ ਵੀ ਕੰਮ ਕਰਨਾ ਆਪਾਂ ਰਲ ਮਿਲ ਕੇ ਬਹੁਤ ਵੱਡੀ ਨੇਦ ਕੰਮ ਹੋਣਗੇ ਜੀ ਤੇ ਆਪਾਂ ਰਲ ਮਿਲ ਕੇ ਕਰਾਂਗੇ ਤੇ ਹਾਂਜੀ ਬਾਬੇ ਕੀ ਨਾਂ ਹੈ ਕਿਹੜੇ ਪਿੰਡ ਦੇ ਅੱਜ ਸਭ ਸੰਮਤੀ ਹੋਈ ਹੈ ਕੀ ਕਹਿਣਾ ਚਾਹੋਗੇ ਹਾਂਜੀ ਬੜਾ ਵਧੀਆ ਕੰਮ ਹੋਇਆ ਜੀ ਸਾਡੇ ਪਿੰਡ ਦਾ ਸਾਰੇ ਪਿੰਡ ਦੇ ਵਾਸੀਆਂ ਦਾ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਕਿ ਸਾਨੂੰ ਇਹਦੇ ਕਾਬਿਲ ਸਮਝਿਆ ਕਿ ਅਸੀਂ ਪਿੰਡ ਦਾ ਮਤਲਬ ਮੁੱਖ ਤੌਰ ਤੇ ਸਰਪੰਚ ਬਣ ਕੇ ਵਿਕਾਸ ਕਰਾਂਗੇ ਤੇ ਲੋਕਾਂ ਨੇ ਸਾਰਿਆਂ ਨੇ ਸਹਿਮਤੀ ਦਿੱਤੀ ਹੈ ਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕੋ ਜਿਹੜੇ ਪਿੰਡ ਦੇ ਵਿਕਾਸ ਵਾਸਤੇ ਜਿੰਨਾ ਵੀ ਲੋਕਾਂ ਦਾ ਸਾਥ ਸਾਨੂੰ ਲੈਣਾ ਪਿਆ ਸੀ ਲਵਾਂਗੇ ਹਰ ਘਰ ਘਰ ਜਾ ਕੇ ਅਸੀਂ ਲੋਕਾਂ ਦਾ ਸਾਥ ਮੰਗਾਗੇ ਕਿ ਆਪਣੇ ਕਿਉਂਕਿ ਲੋਕਾਂ ਦੇ ਸਾਥ ਤੋਂ ਬਿਨਾ ਵਿਕਾਸ ਵੀ ਅਧੂਰਾ ਹੈ ਜੇ ਲੋਕਾਂ ਦਾ ਸਾਥ ਨਹੀਂ ਤੇ ਵਿਕਾਸ ਵੀ ਨਹੀਂ ਪਿੰਡ ਦਾ ਵਿਕਾਸ ਵੀ ਤਾਂ ਹੀ ਆ ਜੇ ਲੋਕਾਂ ਦਾ ਸਾਥ ਆ ਤੇ ਸਾਥ ਲੈਣ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੇ ਦਿੱਤਾ ਵੀ ਹੈ ਸਾਥ ਲੋਕਾਂ ਨੇ ਬਹੁਤ ਬਹੁਤ ਧੰਨਵਾਦ ਹੈ ਜਿੰਨਾਂ ਸਾਰਿਆਂ ਨੇ ਹਾਂ ਜੀ ਪੰਜਾਬ ਸਰਕਾਰ ਦਾ ਬੜਾ ਵਧੀਆ ਉਪਰਾਲਾ ਜੀ ਇਹ ਬਹੁਤ ਵਧੀਆ ਉਪਰਾਲਾ ਜਿਹਦੇ ਨਾਲ ਆਰਕੀ ਸਰਬਸੰਪਤੀਆਂ ਬੜੇ ਜੋਰਾਂ ਸ਼ੋਰਾਂ ਨਾਲ ਇਹ ਬੜੇ ਪਿੰਡਾਂ ਵਿੱਚ ਬਹੁਤ ਗਿਣਤੀ ਵਧੀ ਸਰਬਸੰਪਤੀ ਦੀ ਇਹ ਸਰਕਾਰ ਦੇ ਉਪਰਾਲੇ ਸਦਕਾ ਹੀ ਆ ਤੇ ਮੰਤਰੀ ਸਾਹਿਬ ਦਾ ਵੀ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੌਕੇ ਸਾਨੂੰ ਬਖਸ਼ੇ ਹਨ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਸਾਥ ਦੇਣਗੇ ਇਹ ਉਹਨਾਂ ਤੋਂ ਅਸੀਂ ਆਸ ਲੈ ਕੇ ਚੱਲਾਂਗੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਦਾਸ ਬਾਬਾ ਜੋਗਾ ਸਿੰਘ ਮਿਸਲ ਚੀ ਦਾ ਤਰਨਾਂਦਲ ਬਾਬਾ ਮਹਿਲਬਖਰੀ ਜੀ ਸਾਡੇ ਪਿੰਡ ਅੱਜ ਪਿੰਡ ਪੰਜਗਰੀਆਂ ਨਿਜਰਾਂ ਦੀ ਸਰਬਸੰਤੀ ਹੋਈ ਆ ਜੀ ਪੰਚਾਇਤ ਨੂੰ ਪਹਿਲਾਂ ਤੇ ਬਹੁਤ-ਬਹੁਤ ਵਧਾਈ ਆ ਜੀ ਤੇ ਪਰਮੰਤੇ ਸੱਜਣਾ ਨੂੰ ਵੀ ਸਾਰੇ ਪਿੰਡ ਨਿਵਾਸੀਆਂ ਨੂੰ ਵੀ ਬੜਾ ਹਮਲਾ ਮਾਰਿਆ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਸਰਬਸੰਤੀ ਅਸੀਂ ਵੇਖੀ ਆ ਤੇ ਬਹੁਤ-ਬਹੁਤ ਧੰਨਵਾਦੀ ਆ ਤੇ ਸਰਕਾਰ ਵੀ ਇਹ ਜਿਹੜੀ ਆ ਪਹਿਲੀ ਵਾਰੀ ਚਲੋ ਭਗਵੰਤ ਸਿੰਘ ਮਾਨ ਜੀ ਦੀ ਆਈ ਆ ਮੰਤਰੀ ਨੇ ਸਾਡੇ ਕੁਲਦੀਪ ਸਿੰਘ ਜੀ ਧਾਰੀਵਾਲ ਸਾਹਿਬ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਵੀ ਇਹ ਸਰਕਾਰ ਦੇ ਵਿੱਚ ਪਹਿਲੀ ਵਾਰੀ ਬਹੁਤ ਜਿਆਦੀਆਂ ਸਰਬਸੰਤੀਆਂ ਵੇਖਿਆ ਨੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਤੇ ਹੋਰ ਸਰਕਾਰਾਂ ਤੇ ਇਲੈਕਸ਼ਨਾਂ ਕੋਈ ਵਿਰਲਾਟਾਂ ਵਾਂਗ ਕਿਤੇ ਪਿੰਡ ਸੁਣੀਦਾ ਸਰਵਸੰਤੀ ਹੋਈ ਆ ਐਸ ਵਾਰੀ ਤੇ ਰਿਕਾਰਡ ਟੁੱਟ ਗਿਆ ਸਰਵਸੰਤੀਆਂ ਦਾ ਚਲੋ ਲੋਕਾਂ ਨੂੰ ਬਹੁਤ ਵਧੀਆ ਪ੍ਰਾਲਾ ਕਰਨ ਦੇ ਆ ਤੇ ਸਾਰੇ ਪਿੰਡਾਂ ਨੂੰ ਨਗਰਾਂ ਨੂੰ ਮੈਂ ਇਹੋ ਜਾਨਾ ਹੈ ਕਿ ਈਰਖਾ ਛੱਡ ਕੇ ਸਰਵਸੰਤੀਆਂ ਕਰਨੇ ਜੇ ਸਰਕਾਰ ਤੋਂ ਫਾਇਦੇ ਆ ਉਹ ਲੈਣੇ ਚਾਹੀਦੇ ਕਿਤੇ 5 ਲੱਖ ਰੁਪਈਆ ਦੱਸਦੇ ਨੇ ਇੱਕ ਸਟੇਡੀਅਮ ਐ ਇੱਕ ਡਿਸਪੈਂਸਰੀ ਜਿਹੜੀ ਸਾਡੇ ਪਿੰਡ ਦੇ ਵਿੱਚ ਘਾਟਾਂ ਨੇ ਦੋ ਤਿੰਨ ਚੀਜ਼ਾਂ ਦੀਆਂ ਇੱਕ ਪਾਣੀ ਦਾ ਸਾਡਾ ਨਿਕਾਸ ਇਹ ਚੀਜ਼ਾਂ ਦਾ ਹੋਣਾ ਚਾਹੀਦਾ ਜੀ ਤੇ ਵਾਹਿਗੁਰੂ ਜੀ ਚਲੋ ਸਾਡੇ ਪਿੰਡ ਦੇ ਵਿੱਚ ਵਿਕਾਸ ਗਲੀਆਂ ਨਾਲੀਆਂ ਦਾ ਤਾਂ 70 ਸਾਲ ਤੋਂ ਚੱਲਦਾ ਹੀ ਆਉਂਦਿਆ ਜੀ ਤੇ ਇਹ ਚੀਜ਼ਾਂ ਦੀ ਕੁਝ ਘਾਟ ਆ ਤੇ ਇਹ ਚੀਜ਼ਾਂ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ ਤੇ ਦੇਣੀਆਂ ਚਾਹੀਦੀਆਂ ਕਿਉਂਕਿ ਅਜਨਾਲੇ ਸ਼ਹਿਰ ਦੀ ਬੁੱਕਲ ਦੇ ਵਿੱਚ ਪਿੰਡ ਵਸਦਾ ਆ ਅੱਡਾ ਸਾਨੂੰ ਮਹਿਲ ਬੁਖਾਰੀ ਪੈਂਦਾ ਅਜੇ ਤੱਕ ਸਾਡਾ ਅੱਡਾ ਵੀ ਨਹੀਂ ਪੱਕਾ ਇਹ ਵੀ ਪੱਕਾ ਹੋਣਾ ਚਾਹੀਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤ